ਕੀ ਦੁਸ਼ਮਣੀ ਕਿਹੜੀ ਕੱਢ ਰਹੇ ਆ ਪੰਜਾਬ ਨਾਲ? ਜੇ ਕੋਈ ਸਟੇਟ ਨਹੀਂ ਤੁਹਾਡੇ ਵਿਚਾਰਾਂ ਮੁਤਾਬਕ ਚੱਲਦੀ, ਤੁਸੀਂ ਫਿਰ ਐਂ ਦੁਸ਼ਮਣੀਆਂ ਕੱਢੋਗੇ ਸਾਡੇ? ਇਹ ਨਾ ਇੰਡੀਅਨ ਐਡਵਰਟਾਈਜ਼ਮੈਂਟ ਏਜੰਸੀ ਹੈ, ਇੰਟਰਨੈਸ਼ਨਲ ਹੈ, ਉਹਦਾ ਜਿਹੜਾ ਇੰਡੀਅਨ ਚੈਪਟਰ ਹੈ, ਉਹਦੀ ਵੈਬਸਾਈਟ ਤੇ ਐਡ ਆਈ ਹੋਈ ਹੈ, "Punjab needs a hand, contribute urgently to Prime Minister National Relief Fund." ਕਿਸੇ ਹੋਰ ਸਟੇਟ ਦੇ ਨਾਂ ਤੇ ਮੰਗਿਆ? ਇਹ ਕੌਣ ਹੁੰਦੇ ਨੇ ਪੰਜਾਬ ਦੇ ਨਾਂ ਤੇ ਪੈਸੇ ਮੰਗਣ ਵਾਲੇ? ਸੀਐਮ ਰਿਲੀਫ ਫੰਡ 'ਚ ਭੇਜੋ ਨਾ। ਪੰਜਾਬ ਦਾ ਇੱਥੇ ਨਾਂ ਵਰਤੀ ਜਾਂਦੇ ਆ। ਤੁਸੀਂ ਐਸਡੀਐਫ ਦਾ ਸਾਥੋਂ ਹਿਸਾਬ ਮੰਗੀ ਜਾਂਦੇ, ਐਸਡੀਆਰਐਫ ਦਾ। ਇਹਦਾ ਕੌਣ ਹਿਸਾਬ ਦੇਊ? ਕੀ ਪਤਾ ਕਿੰਨੇ ਪੈਸੇ ਆਉਣਗੇ ਜੀ। ਸਾਹਿਬ ਜੀ, ਹੁਣ ਤਾਂ ਪੁੱਛ ਲਓ, ਬਿੱਟੂ ਜੀ ਤੁਸੀਂ ਪੁੱਛ ਲਓ, ਪ੍ਰਧਾਨ ਮੰਤਰੀ ਨੂੰ ਪੁੱਛੋ ਕਿ ਮੱਥਾ ਟੇਕਣ ਵਾਲੀ ਸੰਗਤ ਕਿਉਂ ਰੋਕੀ ਹੈ? ਕੱਲ ਹਜੇ ਮੈਚ ਲਾਈਵ ਹੋ ਕੇ ਹਟਿਆ ਤੇ ਅਸੀਂ ਆਪਦੇ ਗੁਰੂ ਦੇ ਮੱਥਾ ਨਹੀਂ ਟੇਕ ਸਕਦੇ। ਸਾਡੇ ਲਈ ਕੋਈ ਰਾਜਨੀਤਿਕ ਜਾਂ ਕਾਰੋਬਾਰ ਨਹੀਂ ਹੈ ਕਿ ਸਾਡੀ ਆਸਥਾ ਹੈ। ਜਿੱਥੇ ਤੁਹਾਡੇ ਇੰਟਰਸਟ ਨੇ, ਉੱਥੇ ਤੁਸੀਂ ਮੈਚ ਹੋ ਜਾਂਦਾ ਹੈ। ਜਿੱਥੇ ਪੰਜਾਬੀਆਂ ਦੀਆਂ ਭਾਵਨਾਵਾਂ ਆ ਗਈਆਂ, ਆਸਥਾ ਆ ਗਈ, ਭਗਤੀ ਆ ਗਈ, ਉੱਥੇ ਬੰਦ ਵੀ ਪਾਕਿਸਤਾਨ ਨਾਲ ਸੰਬੰਧ ਖਰਾਬ। ਇੱਕ ਮਜ਼ਾਕ ਸਾਡੇ ਨਾਲ ਇਹ ਕਰ ਰਹੇ ਨੇ। ਮੈਂ ਬਹੁਤ ਵਾਰੀ ਕਿਹਾ ਕਿ ਭਾਜਪਾ ਜਿਹੜੀ ਹੈ ਪੰਜਾਬੀਆਂ ਤੋਂ ਬਦਲਾ ਲੈ ਰਹੀ ਹੈ। ਮੈਂ ਜਾਖੜ ਸਾਹਿਬ ਤੇ ਬਿੱਟੂ ਸਾਹਿਬ ਤੋਂ ਉਮੀਦ ਕਰੂੰਗਾ ਕਿ ਪ੍ਰਧਾਨ ਮੰਤਰੀ ਸਾਹਿਬ ਕੋਲ ਜਾ ਕੇ ਪੁੱਛੋ, ਆਹ ਤੁਸੀਂ ਕੀ ਕੀਤਾ? ਦੇਖੋ, ਕ੍ਰਿਕਟ ਬਿਨਾਂ ਸਰ ਜੂ, ਕ੍ਰਿਕਟ ਇੰਤਜ਼ਾਰ ਕਰ ਸਕਦੀ ਹੈ, ਪਰ ਆਸਥਾ ਜਾਂ ਗੁਰਪੁਰਬ ਜਾਂ ਸੰਗਰਾਂਦਾਂ ਜਾਂ ਵਿਸਾਖੀਆਂ, ਉਹ ਇੰਤਜ਼ਾਰ ਨਹੀਂ ਕਰ ਸਕਦੀ। ਅਫਗਾਨਿਸਤਾਨ ਚ ਆਫਤ ਆਈ, 1 ਮਿੰਟ ਚ ਪੈਸੇ ਪਹੁੰਚ ਜਾਂਦੇ ਨੇ। ਪੰਜਾਬ ਚ ਆਫਤ ਆਈ, ਇੰਨੇ ਦਿਨਾਂ ਬਾਅਦ ਆਏ, 1600 ਕਰੋੜ ਰੁਪਏ ਅਨਾਉਂਸ ਕਰ ਗਏ। ਅੱਜ ਵੀ ਮੈਂ ਚੀਫ ਸੈਕਟਰੀ ਨੂੰ ਪੁੱਛਿਆ, ਹਜੇ ਤੱਕ 1 ਰੁਪਈਆ ਨਹੀਂ ਆਇਆ ਜੀ। ਅਨੁਰਾਗ ਠਾਕੁਰ ਜੀ ਕਹਿੰਦੇ ਜੀ ਕਿ ਜਿਹੜੇ ਟੂਰਨਾਮੈਂਟ ਹੁੰਦੇ ਨੇ ਮਲਟੀ ਕੰਟਰੀ, ਉਹਦੇ 'ਚ ਖੇਡਣਾ ਪੈਂਦਾ ਹੈ। ਅਨੁਰਾਗ ਠਾਕੁਰ ਜੀ ਕਦੋਂ ਜੰਮੇ ਹੋਣੇ ਮੈਨੂੰ ਪਤਾ ਨਹੀਂ, ਪਰ ਕਦੋਂ ਤੋਂ ਤਾਂ ਬਾਈਕਾਟ ਚੱਲ ਰਿਹਾ ਜੀ। 87 'ਚ ਬਾਈਕਾਟ ਹੋਇਆ ਏਸ਼ੀਆ ਕੱਪ ਦਾ, ਵਰਲਡ ਕੱਪ 'ਚ ਬਾਈਕਾਟ ਹੋਇਆ ਕਿ ਨਹੀਂ ਖੇਡਦੇ ਅਸੀਂ ਇਹਨਾਂ ਨਾਲ। ਤੇ ਉਦੋਂ ਫਿਰ ਉਹ ਤਾਂ ਵਰਲਡ ਕੱਪ ਤੋਂ ਤਾਂ ਵੱਡਾ ਕੋਈ ਮਲਟੀਨੈਸ਼ਨਲ ਟੂਰਨਾਮੈਂਟ ਨਹੀਂ ਨਾ। ਜਿਹੜਾ ਮੈਚ ਕੱਲ ਹੋਇਆ, ਉਧਰ ਪ੍ਰੋਡਿਊਸਰ ਜਿਹੜਾ ਹੈ, ਉਹ ਵੱਡੇ ਸਾਹਿਬ ਦਾ ਬੇਟਾ ਹੈ, ਉਹਨਾਂ ਨੂੰ ਨਹੀਂ ਘਾਟਾ ਪੈਣਾ ਚਾਹੀਦਾ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹੋ ਜਿਹੀ ਕਿਹੜੀ ਮਜਬੂਰੀ ਸੀ ਮੈਚ ਕਰਾਉਣ ਦੀ। ਉਹ ਮੈਚ ਦੇ ਵਿੱਚੋਂ ਪਾਕਿਸਤਾਨ ਬੋਰਡ ਨੂੰ ਵੀ ਹਿੱਸਾ ਜਾਊਗਾ ਮੈਚ ਖੇਡਣ ਦਾ, ਤੇ ਫਿਰ ਉਹ ਕਿੱਥੇ ਇਸਤੇਮਾਲ ਕਰਨਗੇ? ਫਾਇਦਾ ਪਾਕਿਸਤਾਨ ਦਾ। ਜੇ ਤਾਂ ਕੋਈ ਪਾਕਿਸਤਾਨੀ ਆਰਟਿਸਟ ਨੂੰ ਲਿਆ ਜਾਂ ਜਿਹੜੀਆਂ ਪਹਿਲਗਾਮ ਦੀ ਘਟਨਾ ਤੋਂ ਪਹਿਲਾਂ ਦੀ ਸ਼ੂਟਿੰਗ, ਤਾਂ ਉਹ ਫਿਲਮ ਰਿਲੀਜ਼ ਨਹੀਂ ਹੋਣ ਦੇਣੀ, ਨਹੀਂ ਤਾਂ ਅਸੀਂ ਉਹਨੂੰ ਗਦਾਰ ਕਹਾਂਗੇ। ਤੇ ਜਦੋਂ ਫਿਲਮ ਰੋਕਦੇ ਆ ਤਾਂ ਨੁਕਸਾਨ ਕਿਹਦਾ ਹੁੰਦਾ? ਪ੍ਰੋਡਿਊਸਰ ਦਾ, ਕਲਾਕਾਰ ਦਾ। ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਮੈਂ ਕਹਿਣਾ, ਭਾਵਨਾਵਾਂ ਨਾਲ ਪੰਜਾਬੀਆਂ ਦੇ ਨਾਲ ਖੇਡੋ ਨਾ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਬੜੀ ਬਰਕਤ ਵਾਲੀ ਧਰਤੀ ਹੈ ਪੰਜਾਬ। ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਦਿਓਗੇ ਫਿਰ ਕੀ ਹੁੰਦਾ, ਪੰਜਾਬ ਤਾਂ ਫਿਰ ਵੀ ਉੱਠ ਖੜੂਗਾ।